ਘਰ ਸਾਡੇ ਸਵਰਗ ਬਣ ਜਾਣਗੇ। ਘਰ ਕਿੱਦਾਂ ਦਾ ਮਰਜ਼ੀ ਹੋਵੇ, ਉਹਨੂੰ ਸਵਰਗ ਬਣਾਓ। ਭਗਤ ਕਬੀਰ ਜੀ ਮਹਾਰਾਜ ਜੀ ਦੇ ਕੋਲ ਜਦੋਂ ਬੈਠਦੇ ਆ ਨਾ, ਉਹ ਦੱਸਦੇ ਨੇ, ਕਬੀਰ ਸੰਤਨ ਕੀ ਝੁੱਗੀਆਂ ਭਲੀ, ਭੱਠ ਕੁਸਤੀ ਗਾਉ, ਆਗ ਲਗੋ ਤਹ ਧੁਲ ਹਰ, ਜਹ ਨਾਹੀ ਹਰ ਕੋ ਨਾਉ। ਕਬੀਰ ਸੰਤਨ ਕੀ ਝੁੱਗੀਆਂ ਭਲੀ, ਕਹਿੰਦੇ ਜਿਹੜੇ ਰੱਬ ਦੇ ਪਿਆਰੇ ਨੇ ਨਾ, ਭਾਵੇਂ ਉਹ ਝੁੱਗੀ 'ਚ ਝੌਂਪੜੀ 'ਚ ਰਹਿੰਦੇ ਹੋਣ, ਉਹ ਝੌਂਪੜੀ ਵੀ ਚੰਗੀ ਆ ਜਿੱਥੇ ਮਾਲਕ ਨੂੰ ਯਾਦ ਕੀਤਾ ਜਾਂਦਾ ਹੈ। ਉਸ ਝੁੱਗੀ ਦੀ, ਉਸ ਝੌਂਪੜੀ ਦੀ ਕੋਈ ਬਰਾਬਰਤਾਈ ਨਹੀਂ ਕਰ ਸਕਦਾ ਜਿੱਥੇ ਰੱਬ ਜੀ ਨੂੰ ਯਾਦ ਕੀਤਾ ਜਾਂਦਾ ਹੈ। ਤੇ ਜਿੱਥੇ ਰੱਬ ਜੀ ਦੀ ਯਾਦ ਨਹੀਂ, ਭੱਠ, ਭੱਠ ਦਾ ਭਾਵ ਭੱਠੀ ਦੇ ਵਾਂਗ, ਉਹ ਗਾਉਂ ਪਿੰਡ ਜਿੱਥੇ ਰੱਬ ਜੀ ਦੀ ਯਾਦ ਨਹੀਂ, ਜਿੱਥੇ ਰੱਬੀ ਗੁਣ ਨਹੀਂ ਗਾਏ ਜਾਂਦੇ, ਉਹ ਪਿੰਡ ਵੀ ਕਹਿੰਦੇ ਭੱਠੀ ਦੇ ਵਾਂਗ ਤਪਦਾ ਹੈ ਜਿੱਥੇ ਰੱਬੀ ਪਿਆਰ ਨਹੀਂ ਹੁੰਦਾ। ਫਿਰ ਅੱਗੇ ਕਿਹਾ, ਆਗ ਲੱਗੋ ਤੈ ਧੁਲ ਹਰ, ਕਹਿੰਦੇ ਉਹਨਾਂ ਮਹਿਲਾਂ ਨੂੰ ਵੀ ਅੱਗ ਲੱਗ ਜੇ, ਜਹ ਨਾਹੀ ਹਰ ਕੋ ਨਾਉ। ਮਹਿਲ ਮਾੜੀਆਂ ਕੀ ਕਰਨਗੇ ਜੇ ਰੱਬ ਦਾ ਨਾਮ ਹੀ ਉਹਨਾਂ ਮਹਿਲਾਂ 'ਚ ਨਹੀਂ ਲਿਆ ਜਾਂਦਾ। ਤੇ ਜੇ ਰੱਬ ਦਾ ਨਾਮ ਹੈ ਫਿਰ ਉਹ ਮਹਿਲ ਵੀ ਪ੍ਰਵਾਨ ਨੇ। ਅਸੀਂ ਜਦੋਂ ਇਦਾਂ ਜਾਂਦੇ ਆ ਨਾ ਸਮਾਗਮਾਂ ਤੇ, ਮਿਲਦੇ ਆ ਵੱਡੇ ਵੱਡੇ ਮਹਿਲਾਂ ਵਾਲਿਆਂ ਨੂੰ ਵੀ ਜਿੱਥੇ ਰੱਬ ਜੀ ਦਾ ਨਾਮ ਰੋਜ਼ ਲਿਆ ਜਾਂਦਾ ਹੈ। ਅੱਜ ਵੀ ਜਿਵੇਂ ਲਿਆ ਜਾ ਰਿਹਾ, ਪ੍ਰਵਾਨ ਨਹੀਂ ਉਹ ਮਹਿਲ। ਆਰਾਮਪੁਰੇ ਦੇ ਨੇੜੇ ਬਿਲਕੁਲ ਇੱਕ ਵੀਰ 60 ਕਿੱਲੇ ਉਹਨੂੰ ਜ਼ਮੀਨ ਦੇ ਆਉਂਦੇ ਨੇ, ਪਰ ਜਦੋਂ ਵੀ ਗੱਲ ਕਰਦਾ ਰੱਬ ਜੀ ਦੇ ਨਾਮ ਤੋਂ ਬਿਨਾਂ ਉਹਦੀ ਜ਼ਬਾਨ ਤੇ ਕੋਈ ਗੱਲ ਹੀ ਨਹੀਂ ਆਉਂਦੀ। ਨਹੀਂ ਤੇ ਆਪਾਂ ਵੇਖਦੇ ਨਾ, ਜਦੋਂ ਘਰ 'ਚ ਚਾਰ ਪੈਸੇ ਆ ਜਾਣ, ਕਈ ਵਾਰ ਰੱਬ ਦਾ ਨਾਮ ਹੀ ਭੁੱਲ ਜਾਂਦਾ। ਉਹ ਹਰ ਇੱਕ ਗੱਲ ਦੇ ਨਾਲ ਕਿਰਪਾ ਮਾਲਕ ਦੀ, ਸ਼ੁਕਰਾਨਾ ਸਤਿਗੁਰੂ ਜੀ ਦਾ। ਸਤਿਗੁਰੂ ਜੀ ਸਮੱਤ ਦੇਣ, ਚਾਹੇ ਮਹਿਲਾਂ 'ਚ ਰਹਿੰਦੇ ਆ, ਚਾਹੇ ਝੁੱਗੀਆਂ ਝੌਂਪੜੀਆਂ 'ਚ ਰਹਿੰਦੇ ਆ, ਇਹ ਗੱਲ ਮਾਇਨੇ ਨਹੀਂ ਰੱਖਦੀ ਜਨਮ ਕਿੱਥੇ ਹੋਇਆ, ਮਹਿਲਾਂ 'ਚ ਹੋਇਆ ਜਾਂ ਝੁੱਗੀਆਂ 'ਚ ਹੋਇਆ, ਗੱਲ ਮਾਇਨੇ ਰੱਖਦੀ ਆ ਜਨਮ ਲੈ ਕੇ ਨਾਮ ਨਾਲ ਜੁੜੇ ਆ ਜਾਂ ਨਹੀਂ ਜੁੜੇ। ਜੁੜਨਾ ਜ਼ਰੂਰੀ ਆ। ਸੋ ਜੁੜੀਏ, ਜਿੱਥੇ ਵੀ ਦਾਤੇ ਨੇ ਸਾਨੂੰ ਜਨਮ ਦਿੱਤਾ, ਸਤਿਗੁਰੂ ਜੀ ਦੇ ਹੁਕਮ ਨੂੰ ਮੰਨਦੇ ਹੋਏ ਆਪਣੇ ਜੀਵਨ ਨੂੰ ਸਵਾਰਨਾ ਸ਼ੁਰੂ ਕਰੀਏ। ਨਹੀਂ ਤੇ ਸਤਿਗੁਰੂ ਜੀ ਕਹਿੰਦੇ ਅੱਗ ਲੱਗ ਜੇ ਇਦਾਂ ਦੇ ਮਹਿਲਾਂ ਨੂੰ, ਅੱਗ ਲੱਗ ਜੇ ਉਸ ਪਿੰਡ ਨੂੰ ਹੀ ਜਿੱਥੇ ਰੱਬ ਜੀ ਦਾ ਨਾਮ ਨਹੀਂ ਲਿਆ ਜਾਂਦਾ।
ਤੇ ਜਿਹੜੇ ਜੁੜਦੇ ਨੇ ਉਹਨਾਂ ਨੂੰ ਸ਼ਾਬਾਸ਼ ਵੀ ਦਿੱਤੀ ਆ। ਤਾਹਾਂ ਬੈਕੁੰਠ ਜਹ ਕੀਰਤਨ ਤੇਰਾ, ਤੂੰ ਆਪੇ ਸ਼ਰਧਾ ਲਾਈ ਹੈ। ਉਹ ਥਾਂ, ਉਹ ਘਰ, ਉਹ ਪਿੰਡ ਸਵਰਗ ਹੈ ਜਿੱਥੇ ਰੱਬ ਜੀ ਦੀ ਵਡਿਆਈ ਹੁੰਦੀ ਆ। ਸੋ ਯਤਨ ਕਰਿਆ ਕਰੀਏ, ਜਿੱਥੇ ਆਪਾਂ ਪਰਿਵਾਰ ਦੇ ਤੌਰ ਤੇ ਉੱਦਮ ਉਪਰਾਲੇ ਕਰਨੇ ਆ ਵੀ ਨਾਮ ਦਾਨ ਕੀਤਾ ਜਾਵੇ, ਉੱਥੇ ਪਿੰਡ ਪੱਧਰ ਤੇ ਵੀ ਉੱਦਮ ਉਪਰਾਲੇ ਹੋਣੇ ਚਾਹੀਦੇ ਨੇ ਜਿੱਥੇ ਨਾਮ ਦਾਨ ਚੱਲੇ, ਨਾਮ ਦੀਆਂ ਗੁਰਬਾਣੀ ਦੀਆਂ ਗੱਲਾਂ ਚੱਲਣ। ਸਤਿਗੁਰੂ ਜੀ ਇਸੇ ਕਰਕੇ ਸਾਨੂੰ ਸਮਝਾ ਰਹੇ ਨੇ, ਪੁੱਤ ਜੁੜ ਉਸ ਮਾਲਕ ਦੇ ਨਾਲ ਤੇ ਹਮੇਸ਼ਾ ਅਰਦਾਸ ਕਰੀ, ਅਰਦਾਸ ਵਿੱਚ ਮੰਗ ਮੰਗੀ, ਨਾਨਕ ਨਾਮ ਮਿਲੈ ਸੱਚ ਰਾਸ। ਤੇ ਨਾਲੇ ਵੀ ਬੇਨਤੀ ਕਰਾਂ, ਜਿਹੜੇ ਨਾਮ ਨਾਲ ਜੁੜੇ ਹੁੰਦੇ ਨੇ ਜਾਂ ਜਿਹੜੇ ਜੁੜਨ ਆਉਂਦੇ ਨੇ, ਜਿਵੇਂ ਆਪ ਜੀ ਆਏ ਹੋ ਨਾ, ਇੱਛਾ ਹੈ ਜੁੜੀਏ, ਤਾਂ ਹੀ ਪਰਿਵਾਰ ਦੀ ਬੇਨਤੀ ਨੂੰ ਮੰਨ ਕੇ ਸਮਾਂ ਕੱਢ ਕੇ ਕੰਮਾਂ ਕਾਰਾਂ ਨੂੰ ਸੰਕੋਚ ਕੇ ਪਹੁੰਚੇ। ਜਿਹੜੇ ਇੱਕ ਨਾਮ ਦੀ ਗੱਲ ਸੁਣਨ ਆਉਂਦੇ ਆ ਨਾ, ਜਦੋਂ ਉਹਨਾਂ ਦੇ ਮੁੱਖ 'ਚ ਕੁਝ ਪਾਇਆ ਜਾਂਦਾ ਹੈ, ਚਾਹੇ ਉਹ ਪ੍ਰਸ਼ਾਦੇ ਪਾਣੀ ਦਾ ਲੰਗਰ ਹੋਵੇ, ਚਾਹੇ ਚਾਹ ਪਾਣੀ ਦਾ ਲੰਗਰ ਹੈ, ਚਾਹੇ ਸ਼ਬਦ ਗੁਰੂ ਦਾ ਲੰਗਰ ਹੈ, ਰੱਬੀ ਪਿਆਰਿਆਂ ਦੇ ਮੁੱਖ ਵਿੱਚ ਜਦੋਂ ਕੁਝ ਪਾਇਆ ਜਾਂਦਾ ਹੈ, ਭਾਈ ਗੁਰਦਾਸ ਜੀ ਦੱਸਦੇ ਨੇ, ਕਹਿੰਦੇ ਧਰਤੀ ਵਿੱਚ ਕੋਈ ਬੀਜ ਬੀਜੀਏ, ਅੰਦਾਜ਼ਾ ਹੁੰਦਾ ਇਹਨੂੰ ਕਿੰਨਾ ਫਲ ਲੱਗੇਗਾ। ਕਣਕ ਬੀਜੀ, ਚੌਲ ਬੀਜੇ, ਪਤਾ ਵੀ ਇੰਨੇ ਕੁ ਮਣ ਕਣਕ ਹੋਏਗੀ, ਇੰਨੇ ਮਣ ਚੌਲ ਹੋ ਜਾਣਗੇ। ਪਰ ਸਤ ਸੰਗੀਆਂ ਦੇ ਗੁਰਮੁਖਾਂ ਦੇ ਮੁੱਖ ਵਿੱਚ ਜਦੋਂ ਕੁਝ ਪਾ ਕੇ ਬੀਜ ਬੀਜਦੇ ਆ ਨਾ, ਇਸ ਬੀਜੇ ਬੀਜ ਨੂੰ, ਇਸ ਕੀਤੀ ਸੇਵਾ ਨੂੰ ਕਿੰਨਾ ਫਲ ਲੱਗਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਲਿਖ ਕੇ ਜਾਂ ਬੋਲ ਕੇ ਦੱਸਿਆ ਹੀ ਨਹੀਂ ਜਾ ਸਕਦਾ। ਬੋਲੋ ਸਤਨਾਮ ਸ਼੍ਰੀ। ਸੰਗਤ ਦੀ ਸੇਵਾ ਨੂੰ, ਨਾਮ ਜਪਣ ਵਾਲਿਆਂ ਦੀ ਸੇਵਾ ਕੀਤੀ ਨੂੰ ਕਿੰਨਾ ਫਲ ਲੱਗਦਾ ਹੈ, ਕਿੰਨੀਆਂ ਬਖਸ਼ਾਂ ਹੁੰਦੀਆਂ, ਇਹ ਬਿਆਨ ਕਰਕੇ ਦੱਸੀਆਂ ਨਹੀਂ ਜਾ ਸਕਦੀਆਂ। ਸੋ ਜ਼ਰੂਰ ਹਮੇਸ਼ਾ ਸੇਵਾ ਸਿਮਰਨ ਕਰਨ ਵਾਸਤੇ ਤਤਪਰ ਰਿਹਾ ਕਰੀਏ, ਗੁਰੂ ਜੀ ਦੀਆਂ ਬਖਸ਼ਾਂ ਦੇ ਪਾਤਰ ਬਣੀਏ ਜੀ। ਇੰਨੀਆਂ ਬੇਨਤੀਆਂ ਕਰਿਓ ਪ੍ਰਵਾਨ। ਸਾਰੀ ਸੰਗਤ ਦਾ ਧੰਨਵਾਦ ਹੈ, ਬਹੁਤ ਪਿਆਰ ਨਾਲ ਸੁਣਿਆ ਹੈ।